Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸੋ ਬਈ, ਮੈਂ ਤੁਹਾਡੇ ਕੋਲ ਇੱਕ ਗੱਲ ਕਰਨੀ ਆ, ਠੀਕ ਹੈ?
ਇੱਕ ਛੱਡ ਕੇ ਦੋ ਕਰੋ, ਦੋ ਛੱਡ ਕੇ 200 ਗੱਲਾਂ ਕਰੋ, ਕਿਉਂਕਿ ਜੇ ਅਸੀਂ ਕਹਿ ਦਾਂਗੇ ਵੀ ਨਹੀਂ ਗੱਲ ਕਰਨੀ, ਤੁਸੀਂ ਕਿਹੜਾ ਫਿਰ ਚੁੱਪ ਕਰ ਜਾਓਗੇ? ਕਰਕੇ ਹੀ ਹਟੋਗੇ। ਜਿਹੜੀ ਗੱਲ ਕਰਨੀ ਹੈ ਸੋ ਕਰੋ। ਇੱਕ ਦੀ ਬਜਾਏ ਦੋ ਕਰੋ, ਦੋ ਦੀ ਬਜਾਏ 200 ਕਰੋ, 200 ਦੀ ਬਜਾਏ 2000 ਕਰੋ।
ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਾਂ ਕਿ ਮੈਂ ਕੱਲ ਮੈਨੂੰ ਕੀ ਮਿਲਿਆ।
ਕੁਛ ਮਿਲਿਆ ਹੋਵੇ, ਉਹਦੇ ਨਾਲ ਲੋਕਾਂ ਨੂੰ ਕੀ ਮਤਲਬ, ਸਾਨੂੰ ਕੀ ਮਤਲਬ? ਤੈਨੂੰ ਮਿਲਿਆ, ਆਪਦੇ ਕੋਲ ਰੱਖ। ਸਾਡੇ ਵੱਲੋਂ ਤੈਨੂੰ ਕੱਖ ਵੀ ਮਿਲਿਆ ਹੋਵੇ, ਸਾਡੇ ਵੱਲੋਂ ਤੈਨੂੰ ਕਿਸੇ ਨੇ ਗਿਫਟ ਭੇਜਿਆ ਹੋਵੇ, ਉਹਦੇ ਵਿੱਚ ਡਲੇ, ਰੋੜੇ, ਇੱਟਾਂ ਹੋਣ, ਅਸੀਂ ਕੀ ਲੈਣਾ? ਆਖੇ ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ ਵੀ ਮੈਨੂੰ ਕੀ ਮਿਲਿਆ। ਕੱਖ ਮਿਲਿਆ ਹੋਵੇ ਤੈਨੂੰ। ਜਿਹੜੀ ਗੱਲ ਤੂੰ ਕਰਨੀ ਆ, ਕਰਨ ਆਈ ਆ, ਉਹ ਗੱਲ ਕਰ, ਸਿੱਧਾ ਪੁਆਇੰਟ ਤੇ ਆ।
ਮੈਂ ਕੱਲ ਕਰਾਇਆ ਕੋਰੀਅਨ ਕਲੀਟਮੈਂਟ।
ਕੋਲੀਅਨ ਕਲੀਨਮੈਂਟ ਕੀ? ਕਲੀਨਮੈਂਟ ਨਹੀਂ ਹੁੰਦਾ, ਕੋਲੀਅਨ ਕਲੀਨਮੈਂਟ ਨਹੀਂ ਹੁੰਦਾ, ਕੋਰੀਅਨ ਟਰੀਟਮੈਂਟ ਹੁੰਦਾ। ਮੈਨੂੰ ਉਲਝਾਤਾ ਤੂੰ ਕੀ ਕਹਿ ਕੇ ਗਈ ਸੀ? ਕੋਰੀਅਨ ਟਰੀਟਮੈਂਟ ਹੁੰਦਾ, ਕੋਲੀਅਨ ਕਲੀਨਮੈਂਟ ਨਹੀਂ ਹੁੰਦਾ ਗਾ। ਜੇ ਨਹੀਂ ਕਹਿਣਾ ਤਾਂ ਸਿੱਧਾ ਕਹਿ ਦੇ ਮੈਂ ਤਾਂ ਫੇਸ਼ੀਅਲ ਕਰਾ ਕੇ ਆਈ ਹਾਂ। ਫੇਸ਼ੀਅਲ ਕਹਿਣਾ ਤਾਂ ਸੌਖਾ ਹੀ ਹੈ।
ਠੀਕ ਹੈ, ਤੇ ਆਹ ਮਿਲਿਆ ਮੈਨੂੰ, ਇਹ ਲਾਉਣਾ ਗਾ ਆਪਾਂ ਮੂੰਹ ਤੇ, ਠੀਕ ਹੈ ਜੀ।
ਸਾਡੇ ਵੱਲੋਂ ਆਪਦੇ ਚਿੱਤੜਾਂ ਤੇ ਲਾ, ਜਿੱਥੇ ਮਰਜ਼ੀ ਲਾ।
ਆਹ ਕੀ ਲਾਇਆ?
ਇਹ ਲਾਉਂਗੀ ਮੈਂ ਹੁਣ ਮੂੰਹ ਤੇ।
Face mask.
Face mask friend.
ਤੋਰੀ ਮੂੰਹੇ ਨਾਲ ਬਣ ਗਈ ਫੇਰ। ਜਿਹੜਾ ਗੁੱਸਾ ਸੀ ਹੋ ਗਿਆ ਦੂਰ? ਨਹੀਂ, ਜਦੋਂ ਤੂੰ ਪਿੱਛੇ ਵੀਡੀਓ ਪਾਈ ਸੀ ਨਾ ਵੀ ਹਾਂ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਆ, ਉਦੋਂ ਤੂੰ ਕਹਿੰਦੀ ਸੀ ਨਾ ਵੀ ਹਾਂ ਤੋਰੀ ਮੂੰਹ ਗੁੱਸੇ ਆ ਮੇਰੇ ਨਾਲ, ਮੇਰਾ ਉਹਨੇ YouTube ਦੇ ਵਿੱਚ ਜਿਹੜਾ ਸਾਥ ਛੱਡਤਾ ਵਾ, ਮੇਰਾ ਸਾਥ ਹੀ ਦਿੰਦਾ YouTube ਤੇ, ਮੈਨੂੰ ਵੀਡੀਓ ਨਹੀਂ ਪਾਉਣੀ ਆਉਂਦੀ, ਉਹੀ ਪਾਉਂਦਾ ਸੀਗਾ। ਹੁਣ ਕੀ ਗੱਲ, ਫਿਰ ਮਿਲ ਗਏ ਆਪਸ 'ਚ? ਕਿਉਂਕਿ ਸਰਦਾ ਨਹੀਂ ਨਾ YouTube ਤੇ ਵੀਡੀਓ ਪਾਏ ਬਿਨਾਂ। ਹੋਰ ਪਾਸੇ ਪੈਸੇ ਨਹੀਂ ਆਉਂਦੇ? ਪੈਸੇ ਤੁਹਾਡੇ ਘਰੇ ਸਾਰੇ ਜਿੰਨੇ ਵੀ ਪੈਸੇ ਆਉਂਦੇ ਆ YouTube ਤੋਂ ਹੀ ਆਉਂਦੇ ਆ, YouTube, Facebook।
ਹੁਣੇ ਕਰਿਓ ਤੇ ਤੁਸੀਂ ਚੁੱਪ ਕਰ ਜਾਓ, ਮੈਂ ਕੋਈ ਗੱਲ ਕਰਨ ਲੱਗੀ ਆ, ਠੀਕ ਆ ਨਾ? ਤੁਸੀਂ ਵਿੱਚ ਤੁਹਾਡੀ ਆਵਾਜ਼ ਨਹੀਂ ਆਣੀ ਚਾਹੀਦੀ, ਮੈਂ ਤੁਹਾਨੂੰ ਇੰਨਾ ਦੱਸਤਾ।
ਹਾਂ, ਵਿੱਚ ਕਿਸੇ ਦੀ ਆਵਾਜ਼ ਨਹੀਂ ਆਉਣੀ ਚਾਹੀਦੀ, ਕਿਉਂਕਿ ਇੱਥੇ ਬਣ ਰਿਹਾ ਵਲੌਗ। ਜੇ ਕਿਸੇ ਦੀ ਆਵਾਜ਼ ਵਿੱਚ ਆਊਗੀ ਤਾਂ ਇਹਦਾ ਮੈਡਮ ਜੀ ਦਾ ਵਲੌਗ ਖਰਾਬ ਹੋ ਜਾਊਗਾ। ਸੋ ਜਵਾਕੋ, ਮੂੰਹ ਤੇ ਉਂਗਲ ਰੱਖ ਕੇ ਬਹਿ ਜਾਓ, ਮੈਡਮ ਦਾ ਵਲੌਗ ਨਹੀਂ ਖਰਾਬ ਹੋਣਾ ਚਾਹੀਦਾ।
ਕਿਉਂਕਿ ਉਹਨੂੰ ਜਵਾਕਾਂ ਦੇ ਖੇਡਣ, ਬੋਲਣ, ਚੱਲਣ ਨਾਲ ਦਿੱਕਤ ਆ। ਵਲੌਗ ਬਣਾਉਣਾ ਕੋਈ ਦਿੱਕਤ ਨਹੀਂ ਗੀ ਉਹਨੂੰ, ਉਹਦਾ ਵਲੌਗ ਜ਼ਰੂਰੀ ਆ। ਜਵਾਕਾਂ ਦੇ ਮੂੰਹ ਤੇ ਆਪਣਾ ਦੀ ਚੇਪੀਆਂ ਲਾ ਕੇ ਬਿਠਾਉਣਾ ਪੈ ਜਾਵੇ।
ਵੀ ਜਿਹੜੇ ਭਾਈ ਕਮੈਂਟ ਕਰਦੇ ਆ, ਮੈਂ ਉਹਨਾਂ ਵਾਸਤੇ ਗੱਲ ਕਰ ਰਹੀ ਆ, ਮੇਰੇ ਭੈਣ ਭਰਾਵਾਂ ਵਾਸਤੇ। ਕਮੈਂਟ ਨਾ ਥੋੜਾ ਜਿਹਾ ਤੁਸੀਂ ਸੋਚ ਸਮਝ ਕੇ ਕਰਿਆ ਕਰੋ ਬਈ।
ਤੂੰ ਸਿੱਧਾ ਕਹਿ ਮੈਂ ਰਿਪਲਾਈ ਦੇਣ ਆਈ ਐ, ਇਹਦਾ ਕੀ ਮਤਲਬ ਹੋਇਆ ਵੀ ਮੈਂ ਜ਼ਰੂਰੀ ਗੱਲ ਕਰਨੀ ਹੈ? ਵੀਡੀਓ ਦੇ ਸਟਾਰਟਿੰਗ ਦੇ ਵਿੱਚ ਤੂੰ ਕਹਿ ਨਾ ਵੀ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਜ਼ਰੂਰੀ ਗੱਲ ਦਾ ਕੀ ਮਤਲਬ ਹੋਇਆ? ਤੂੰ ਸਿੱਧਾ ਕਹਿ ਵੀ ਮੈਂ ਤਾਂ ਰਿਪਲਾਈ ਦੇਣ ਆਈ ਹਾਂ, ਜਿਹੜੇ ਮੈਨੂੰ ਕਮੈਂਟ ਗਲਤ ਕਰਦੇ ਆ, ਜਿਹੜੇ ਮੈਨੂੰ ਪਸੰਦ ਨਹੀਂ ਕਰਦੇ, ਮੈਂ ਤਾਂ ਉਹਨਾਂ ਨੂੰ ਰਿਪਲਾਈ ਦੇਣ ਆਈ ਹਾਂ। ਜ਼ਰੂਰੀ ਗੱਲ ਕਰਨੀ ਹੈ। ਮੈਂ ਤਾਂ ਆਖਿਆ ਪਤਾ ਨਹੀਂ ਕੀ ਇਹਦੀ ਮੋਦੀ ਨਾਲ ਮੀਟਿੰਗ ਹੋਈ ਹੈ ਤੇ ਉਹਦੇ ਬਾਰੇ ਚਰਚਾ ਕਰਨ ਲੱਗੀ ਹੈ ਵੀ ਹਾਂ ਉੱਥੇ ਗਈ ਸੀ ਕਿ ਮੇਰੀ ਮੀਟਿੰਗ ਹੋਈ ਤੇ ਮੈਂ ਮੋਦੀ ਨਾਲ ਆਹ ਗੱਲਾਂ ਕੀਤੀਆਂ, ਉਹ ਡਿਸਕਸ ਕਰੂਗੀ ਇਹ।
ਠੀਕ ਆ ਜੀ। ਤੇ ਇਹ ਉਹਨਾਂ ਨੇ ਕਿਹਾ ਸੀਗਾ ਵੀ ਲਾਉਣਾ ਇਹ ਤੁਸੀਂ ਮੂੰਹ ਤੇ, ਇਹ ਮੈਂ ਲੈਤਾ ਹੁਣ ਲਾ।
ਆ ਗਈ ਚੁੜੇਲ। ਵੈਸੇ ਬਿਨਾਂ ਮਾਸਕ ਤੋਂ ਹੀ ਚੁੜੇਲ ਲੱਗਦੀ ਸੀ ਤੂੰ ਤਾਂ, ਵੈਸੇ ਹੀ ਡਰਾ ਦਿੰਦੀ ਸੀਗੀ। ਇਹਨੂੰ ਲਾਉਣ ਦੀ ਕੀ ਲੋੜ ਪਈ ਸੀਗੀ?
ਸਪੋਰਟ ਕਰਿਓ, ਠੀਕ ਆ? ਮੈਂ ਤਾਂ ਕਹੂੰਗੀ ਵੀ ਸਪੋਰਟ ਕਰਿਓ ਕਰਨੀ।
ਹਾਂ, ਤੂੰ ਤਾਂ ਕਹੇਂਗੀ ਸਪੋਰਟ ਕਰੋ, ਤੁਹਾਡਾ ਕਹਿਣਾ ਬਣਦਾ ਵੀ ਆ ਵੀ ਸਪੋਰਟ ਕਰੋ, ਕਿਉਂਕਿ ਤੁਹਾਨੂੰ ਪਤਾ ਵੀ ਤੁਹਾਡੇ ਘਰ ਦੇ ਜਿਹੜੇ ਬੰਦੇ ਆ ਉਹਨਾਂ ਕੋਲੋਂ ਕੰਮ ਨਹੀਂ ਹੋਣਾ ਵਾ, ਤੇ ਜਿਹੜੀ ਤੁਹਾਨੂੰ ਆਦਤ ਪਈ ਵੀ ਆ ਖੁੱਲ੍ਹਾ ਡਾਉਣ ਦੀ, ਥਾਂ ਥਾਂ ਘੁੰਮਣ ਫਿਰਨ ਦੀ, ਇਹ ਜਿਹੜੇ ਥੋੜ੍ਹੇ ਬਹੁਤ ਪੈਸੇ ਕਮਾਉਣਗੇ ਉਹਨਾਂ ਵਿੱਚ ਤਾਂ ਹੋ ਨਹੀਂ ਸਕਦਾ। ਤੁਹਾਨੂੰ YouTube ਤੋਂ, Facebook ਤੋਂ ਪੇਮੈਂਟ ਚਾਹੀਦੀ ਹੀ ਚਾਹੀਦੀ ਹੈ, ਕਿਸੇ ਹਾਲਤ ਦੇ ਵਿੱਚ ਚਾਹੀਦੀ ਹੀ ਆ। ਜੇ ਨਾ ਆਵੇ, ਇੱਕ ਵਾਰ ਦੀ ਪੇਮੈਂਟ ਨਾ ਆਵੇ ਨਾ, ਤੁਹਾਡਾ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਤੁਸੀਂ ਕਹਿੰਦੇ ਵੀ ਮੈਨੂੰ ਸਪੋਰਟ ਕਰੋ। ਜੇ ਤੁਹਾਡਾ ਸਰਦਾ ਹੋਵੇ ਨਾ, ਜਿਵੇਂ ਤੋਰੀ ਮੂੰਹ ਆ ਤੇਰਾ ਘਰ ਵਾਲਾ ਆਸੇ ਪਾਸੇ ਕੰਮ ਕਰਨ ਜਾਂਦੇ ਹੋਣ, ਉਹਦੇ ਨਾਲ ਸਰਦਾ ਹੋਵੇ, ਫਿਰ ਤੁਸੀਂ ਜਮਾਂ ਹੀ ਨਾ ਕਹੋ ਵੀ ਹਾਂ ਮੈਨੂੰ ਸਪੋਰਟ ਕਰੋ। ਤੁਹਾਡਾ ਨਹੀਂ ਸਰਦਾ ਇਸ ਪੇਮੈਂਟ ਤੋਂ ਬਿਨਾਂ, ਇਸ ਕਰਕੇ ਕਹਿੰਦੇ ਤੁਸੀਂ ਵੀ ਸਪੋਰਟ ਕਰੋ, ਸਪੋਰਟ ਚਾਹੀਦੀ ਹੈ।
ਠੀਕ ਹੈ, ਜਿਹੜੇ ਤਾਂ ਮੈਨੂੰ ਪਿਆਰ ਕਰਦੇ ਉਹ ਤਾਂ ਆਪਾਂ ਨੂੰ ਸਪੋਰਟ ਕਰਦੇ ਹੀ ਕਰਦੇ ਆ, ਉਹਨਾਂ ਨੂੰ ਤਾਂ ਲਵ you ਆ ਦਿਲ।
ਜਿਹੜੇ ਸਪੋਰਟ ਕਰਦੇ ਉਹਨਾਂ ਨੂੰ ਤਾਂ ਦਿਲ ਆ ਲਾਲ, ਜਿਹੜੇ ਨਹੀਂ ਸਪੋਰਟ ਕਰਦੇ ਉਹਨਾਂ ਨੂੰ ਕਿਹੜਾ ਦਿਲ ਆ, ਕਾਲਾ। ਵੈਸੇ ਸਪੋਰਟ ਤਾਂ ਉਹ ਵੀ ਕਰਦੇ ਆ, ਤੇਰੀ ਵੀਡੀਓ ਵੇਂਹਦੇ ਆ, ਕਮੈਂਟ ਕਰਕੇ ਜਾਂਦੇ ਆ, ਬੇਸ਼ੱਕ ਦੀ ਤੈਨੂੰ ਵਧੀਆ ਲੱਗੇ ਕਮੈਂਟ ਨਾ ਲੱਗੇ, ਪਰ ਕਮੈਂਟ ਤਾਂ ਕਰਕੇ ਜਾਂਦੇ ਨਾ, ਤੈਨੂੰ ਵਿਊ ਤਾਂ ਦੇ ਜਾਂਦੇ ਅਗਲੇ, ਇਹਦਾ ਮਤਲਬ ਸਪੋਰਟ ਕਰੀ ਜਾਂਦੇ ਆ ਫਿਰ ਵੀ। ਤੇ ਤੂੰ ਉਹਨਾਂ ਨੂੰ ਕਿਉਂ ਮਾੜਾ ਕਹਿੰਦੀ ਆ ਫਿਰ? ਚਾਹੇ ਜਿਹੋ ਜਿਹਾ ਮਰਜ਼ੀ ਕਮੈਂਟ ਕਰਦੇ ਹੋਣ, ਦੇਖਣ ਵਾਲੇ ਨੂੰ ਆਪਦਾ ਕਮੈਂਟ ਸਹੀ ਲੱਗਾ ਉਹਨੇ ਕਰਤਾ, ਅਗਲੇ ਨੇ ਸਪੋਰਟ ਤਾਂ ਕਰੀ ਜਾਂਦੇ ਨਾ, ਕਿਸੇ ਤਰੀਕੇ ਕਰਦੇ ਹੋਣ, ਤੂੰ ਕਿਉਂ ਉਹਨਾਂ ਨੂੰ ਮਾੜਾ ਕਹਿੰਦੀ ਹੈ? ਆ ਗਈ ਵੱਡੀ ਇੱਥੇ ਜ਼ਰੂਰੀ ਗੱਲ ਕਰਨ ਵਾਲੀ ਇਹ।
ਠੀਕ ਆ ਜੀ। ਬਾਕੀ ਕਈ ਭੈਣ ਭਰਾ ਇਹ ਗੱਲ ਕਹਿ ਰਹੇ ਆ ਕਿ ਵੀ ਤੂੰ ਤਾਂ ਕਹਿੰਦੀ ਸੀ ਵੀ ਮੈਂ ਚੈਨਲ ਛੱਡੂੰਗੀ, ਵੀ ਚੈਨਲ ਮੈਂ ਛੱਡੂੰਗੀ, ਠੀਕ ਹੈ, ਵੀ ਮੈਂ ਨਹੀਂ ਕੰਮ ਕਰਨਾ ਮੈਂ।
ਹਾਂ, ਤੇ ਤੂੰ ਕਹੀ ਤਾਂ ਜਾਂਦੀ ਸੀਗੀ ਹਾਂ ਵੀ ਮੈਂ YouTube ਬੰਦ ਕਰ ਦੇਣਾ। ਹੁਣ ਆਖੇ, ਹੁਣ ਕੀ ਲਿਖਿਆ ਆਹ ਉਹਦੇ ਤੇ ਥੰਬਨੇਲ ਤੇ ਕੀ ਲਿਖਿਆ ਵਾ? ਮੈਂ ਕਿਉਂ ਆਪਦਾ ਚੈਨਲ ਬੰਦ ਕਰਾਂ? ਤੁਸੀਂ ਕਰੋਗੇ ਵੀ ਕਿਉਂ? ਜਿਵੇਂ ਮੈਂ ਪਹਿਲਾਂ ਕਹਿ ਕੇ ਹਟੀ ਹਾਂ, ਤੁਸੀਂ ਆਪਦਾ YouTube channel ਬੰਦ ਕਰੋਗੇ ਵੀ ਕਿਉਂ? ਤੁਹਾਡੇ ਕੋਲ ਹੋਰ ਕੋਈ ਇਨਕਮ ਦਾ ਸਾਧਨ ਹੈ ਨਹੀਂਗਾ, ਕੰਮ ਤੁਸੀਂ ਕਰ ਨਹੀਂ ਸਕਦੇ। ਨਹੀਂ ਤਾਂ ਅਗਲਾ ਹੋਵੇ ਨਾ ਵੀ ਚੱਲ ਆਹ ਛੱਡ ਦਿੰਦੇ ਆਪਾਂ, ਕੰਮ ਕਰ ਲਾਂਗੇ, ਦਿਹਾੜੀ ਥੱਪਾ ਕਰ ਲਾਂਗੇ। ਉਹ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਤੁਹਾਨੂੰ ਹੁਣ ਆਦਤ ਬਣੀ ਵੀ ਆ, 5 ਮਿੰਟ ਫੋਨ ਚੱਕੋ, ਛੋਟੀ ਜਿਹੀ ਕਲਿੱਪ ਬਣਾਓ ਤੇ ਚਲੋ ਠੀਕ ਆ। ਇੱਦਾਂ ਕਰ ਕਰਕੇ 5-5 ਮਿੰਟ ਦੀਆਂ ਕਲਿੱਪਾਂ ਬਣਾ ਕੇ ਅੱਧੇ ਘੰਟੇ ਦਾ ਵਲੋਗ ਬਣਾ ਕੇ ਚੜ੍ਹਾ ਦਿਓ ਤੇ ਉੱਥੋਂ ਜਿਹੜੇ ਪੈਸੇ ਆਉਂਦੇ ਆ ਉਹਨਾਂ ਨਾਲ ਐਸ਼ ਕਰੋ। ਤੁਹਾਨੂੰ ਇਹਦੀ ਆਦਤ ਬਣੀ ਪਈ ਹੈ, ਤੁਸੀਂ ਕੰਮ ਧੰਦਾ ਨਹੀਂ ਕਰ ਸਕਦੇ।
ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਉਹਦੇ ਵਿੱਚ ਕੀ ਕਿਹਾ ਸੀਗਾ?
ਸੁਣੀਆਂ, ਸਾਰੀਆਂ ਗੱਲਾਂ ਸੁਣੀਆਂ। ਜਿਹੜੀ ਉਹ ਤੂੰ ਵੀਡੀਓ ਪਾਈ ਸੀ ਨਾ, ਜਿਹਦੇ ਵਿੱਚ ਹੱਥ ਜੋੜਦੀ ਸੀਗੀ ਵੀ ਮੈਂ ਸਾਰਿਆਂ ਸਾਹਮਣੇ ਹੱਥ ਜੋੜਦੀ ਹਾਂ, ਮੈਨੂੰ ਸਪੋਰਟ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਉਹ ਵੀਡੀਓ ਅਸੀਂ ਸੁਣੀ ਆ, ਧਿਆਨ ਨਾਲ ਸੁਣੀ ਆ, ਸਾਰੀਆਂ ਗੱਲਾਂ ਸੁਣੀਆਂ ਸੀ ਤੇਰੀਆਂ ਉਹ।
ਮੈਂ ਉਹਦੇ 'ਚ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਮੇਰੇ ਬਲੌਗ ਨੂੰ ਪਿਆਰ ਕੀਤਾ, ਰੱਜ ਕੇ ਪਿਆਰ ਕੀਤਾ, ਫੇਰ ਤਾਂ ਆਪਾਂ ਕਰਾਂਗੇ ਆਪਦੇ ਚੈਨਲ ਤੇ ਕੰਮ। ਜੇ ਤੁਸੀਂ ਪਿਆਰ ਨਾ ਕੀਤਾ ਤੇ ਆਪਾਂ ਛੱਡ ਦਾਂਗੇ।
ਇਹ ਗੱਲ ਤੂੰ ਕਹੀ ਸੀ, ਪਰ ਹੁਣ ਬਹਾਨੇ ਜਿਹੇ ਨਾ ਬਣਾਓ ਵੀ ਮੈਂ ਤਾਂ ਐਂ ਕਰਕੇ ਕਿਹਾ ਸੀਗਾ, ਮੈਂ ਹੁਣ YouTube ਨਹੀਂ ਛੱਡਣਾ, ਮੈਂ ਕਾਹਤੋਂ ਛੱਡਾਂ, ਮੈਨੂੰ ਤਾਂ ਲੋਕੀ ਸਪੋਰਟ ਕਰਦੇ ਆ। ਸਪੋਰਟ ਕਰਨ ਚਾਹੇ ਨਾ ਕਰਨ, ਜੇ ਤੁਹਾਨੂੰ ਹੈਗਾ ਨਾ ਵੀ ਹਾਂ ਤੁਸੀਂ ਕੰਮ ਕਰਕੇ ਆਸੇ-ਪਾਸੇ ਆਪਦਾ ਗੁਜ਼ਾਰਾ ਕਰ ਲਓਗੇ, ਤੁਹਾਨੂੰ YouTube ਦੀ ਬਿਲਕੁਲ ਲੋੜ ਨਹੀਂ ਗੀ, ਤਾਂ ਛੱਡੋ, ਅੱਜੇ ਹੀ ਛੱਡੋ YouTube। ਆ ਬਹਾਨੇ ਜੇ ਨਾ ਲਾਓ, ਨਹੀਂ ਬਣਾਓ ਆ ਬਹਾਨੇ ਜੇ ਵੀ ਹਾਂ ਲੋਕੀ ਸਾਨੂੰ ਫੋਨ ਕਰਦੇ ਆ, ਲੋਕੀ ਸਾਨੂੰ ਸਪੋਰਟ ਕਰਦੇ ਆ, ਉਹ ਤਾਂ ਕਹਿੰਦੇ ਆ ਵੀ ਅਸੀਂ ਤੇਰੇ ਵਲੋਗ ਵੇਖਣੇ ਹੀ ਵੇਖਣੇ ਆ, ਕਿਰਨ ਤੂੰ ਤਾਂ ਸਾਨੂੰ ਬਹੁਤ ਚੰਗੀ ਲੱਗਦੀ ਆ। ਆਹ ਬਹਾਨੇ ਨਾ ਬਣਾਓ। ਤੁਹਾਨੂੰ ਬਹਾਨੇ ਬਣਾਉਣ ਦੀ ਲੋੜ ਕਿਉਂ ਪਈ ਹੈ? ਕਿਉਂਕਿ ਤੁਹਾਨੂੰ ਪਤਾ ਵੀ ਤੁਸੀਂ ਕੰਮ ਨਹੀਂ ਕਰ ਸਕਦੇ। ਕੰਮ ਕਰਕੇ ਤੁਸੀਂ ਜਿਹੜੇ ਪੈਸੇ ਚਾਰ ਕਮਾਓਗੇ ਉਹਦੇ ਨਾਲ ਤੁਹਾਡਾ ਗੁਜ਼ਾਰਾ ਨਹੀਂ ਹੋਣਾ। ਤੁਹਾਨੂੰ ਆਦਤ ਪਈ ਵੀ ਹੈ ਹੱਡ ਹਰਾਮ ਦੀ ਖਾਣ ਦੀ, ਖੁੱਲ੍ਹਾ ਖਾਣ ਦੀ, ਖੁੱਲ੍ਹਾ ਉਡਾਉਣ ਦੀ। ਇਸ ਕਰਕੇ ਤੁਸੀਂ ਵੀਡੀਓਜ਼ ਬੰਦ ਨਹੀਂ ਕਰਦੇ।
ਹੀ ਇੰਨਾ ਤੁਸੀਂ ਮੈਨੂੰ ਸਪੋਰਟ ਕੀਤੀ ਇੰਨੀ ਕਿ ਮੈਂ ਮਜਬੂਰ ਹੋ ਗਈ।
ਹਾਂ, ਤੇਰੇ ਵਰਗੇ ਲੋਕਾਂ ਨੇ ਤੈਨੂੰ ਸਪੋਰਟ ਇੰਨੀ ਕੀਤੀ, ਇੰਨੀ ਕੀਤੀ ਕਿ ਤੂੰ ਮਜਬੂਰ ਹੋ ਗਈ ਫਿਰ ਤੋਂ ਲਾਹਨਤਾਂ ਪਵਾਉਣ ਲਈ। ਚੰਗਾ ਭਲਾ YouTube ਛੱਡਣ ਲੱਗੀ ਸੀਗੀ, ਲੋਕਾਂ ਨੇ ਮਜਬੂਰ ਕਰਤਾ ਤੈਨੂੰ ਸਪੋਰਟ ਕਰਕੇ ਵੀ ਹਾਂ ਕਰਨਾ ਨਹੀਂ, ਐਂ ਨਹੀਂ ਗੱਲ ਬਣਦੀ, ਤੂੰ ਲਾਹਨਤਾਂ ਪਵਾ, ਤੂੰ ਗਾਲਾਂ ਖਾ ਜਿੰਨੀਆਂ ਖਾ ਸਕਦੀ ਹੈ। YouTube ਛੱਡਣਾ ਨਹੀਂ ਕੁਛ ਬਣਨਾ, YouTube ਚਲਾ, ਲਾਹਨਤਾਂ ਪੈਣਗੀਆਂ ਫੇਰ ਲੋਕਾਂ ਨੂੰ ਚੈਨ ਮਿਲੂਗਾ।
ਕਿ ਮੈਂ ਚੈਨਲ ਨਹੀਂ ਛੱਡ ਸਕੀ ਔਰ ਮੈਂ ਛੱਡਣਾ ਵੀ ਨਹੀਂ।
ਮੈਂ ਚੈਨਲ ਨਹੀਂ ਛੱਡ ਸਕੀ ਤੇ ਮੈਂ ਛੱਡਣਾ ਵੀ ਨਹੀਂ, ਤੇ ਤੁਸੀਂ ਛੱਡ ਸਕਦੇ ਵੀ ਨਹੀਂ।
ਤੁਸੀਂ YouTube channel ਛੱਡ ਸਕਦੇ ਵੀ ਨਹੀਂ, ਕਿਉਂਕਿ ਤੁਹਾਨੂੰ ਹੱਡ ਹਰਾਮ ਦੀ ਖਾਣ ਦੀ ਆਦਤ ਪੈ ਚੁੱਕੀ ਹੈ।
ਬਈ ਮੈਂ ਆਪਦੀ ਮਿਹਨਤ ਕਰਦੀ ਹਾਂ, ਠੀਕ ਹੈ, ਮੈਂ ਆਪਦਾ ਆਪਦਾ ਉਹ ਕਰਦੀ ਹਾਂ, ਠੀਕ ਹੈ, ਮੈਂ ਮਿਹਨਤ ਕਰਕੇ ਇੱਥੋਂ ਤੱਕ ਚੈਨਲ ਲਿਆਂਦਾ ਆਪਦਾ, ਹਨਾ।
ਬੜੀ ਆ ਗੱਲ ਦਾ ਰੌਲਾ ਪਾਇਆ ਤੁਸੀਂ, ਅਸੀਂ ਮਿਹਨਤ ਕਰਦੇ ਹਾਂ, ਵਲੌਗ ਬਣਾਉਂਦੇ ਹਾਂ, ਮਿਹਨਤ ਕਰਦੇ ਹਾਂ। ਬਈ ਮੈਂ ਸੱਚੀ ਅੱਗੇ ਵੀ ਵੀਡੀਓਜ਼ ਦੇ ਵਿੱਚ ਕਹਿੰਦੀ ਹੁੰਦੀ ਹਾਂ ਵੀ ਬਈ ਮੈਨੂੰ ਸਮਝ ਨਹੀਂ ਲੱਗੀ ਇਹੋ ਜਿਹੀ ਕਿਹੜੀ ਮਿਹਨਤ ਹੈ ਜਿਹੜੀ ਸਿਰਫ ਵਲੌਗ ਬਣਾਉਣ 'ਤੇ ਹੀ ਲੱਗਦੀ ਹੈ, ਹੋਰ ਕਿਸੇ ਕੰਮ 'ਚ ਨਹੀਂ ਲੱਗਦੀ। ਜੇ ਤੁਸੀਂ ਇਸ ਚੀਜ਼ ਨੂੰ ਮਿਹਨਤ ਦਾ ਨਾਮ ਦਿੰਦੇ ਆ, ਤੇ ਜਿਹੜੇ ਲੋਕੀ ਕੰਮ ਕਰਦੇ ਫਿਰਦੇ ਆ, ਸਾਰੇ ਸਾਰਾ ਸਾਰਾ ਦਿਨ ਦਿਹਾੜੀ ਲਾਉਂਦੇ ਆ, ਕੋਈ ਬੱਠਲ ਚੱਕਦਾ, ਕੋਈ ਸਾਰਾ ਸਾਰਾ ਦਿਨ ਕੁਰਸੀ 'ਤੇ ਬਹਿ ਕੇ ਪੇਪਰਾਂ 'ਤੇ ਦਿਮਾਗ ਖਰਾਬ ਕਰਦਾ ਆਪਦਾ, ਕੰਪਿਊਟਰ 'ਤੇ ਦਿਮਾਗ ਖਰਾਬ ਕਰਦਾ, ਕੋਈ ਕਿਵੇਂ ਕੰਮ ਕਰਦੇ ਫਿਰਦੇ ਆ, ਉਹ ਮਿਹਨਤ ਨਹੀਂ ਗੀ? ਜੇ ਆਹ ਚੀਜ਼ ਮਿਹਨਤ ਆ ਤੇ ਫਿਰ ਉਹ ਚੀਜ਼ ਕੀ ਆ? ਉਹ ਕੁੱਤੇ ਭਕਾਈ ਆ? ਉਹ ਟਾਈਮ ਪਾਸ ਆ? ਕੀ ਆ ਉਹ ਚੀਜ਼ ਫਿਰ? ਸਮਝਾਓ ਸਾਨੂੰ। ਆ ਜਿੰਨੇ ਵੀ ਬਲੌਗਰ ਆ, ਇਹ ਸਮਝਾਓ ਸਾਨੂੰ ਵੀ ਜੇ ਹਾਂ ਵਲੋਗਿੰਗ ਕਰਨਾ ਮਿਹਨਤ ਆ ਤੇ ਦੂਜੀ ਚੀਜ਼ ਕੀ ਆ ਜਿਹੜਾ ਲੋਕੀ ਕੰਮ ਕਰਦੇ ਫਿਰਦੇ ਆ? ਉਹ ਕੁੱਤੇ ਭਕਾਈ ਆ, ਬਸ ਟਾਈਮ ਪਾਸ ਹੀ ਕਰਦੇ, ਉਹਨਾਂ ਦਾ ਟਾਈਮ ਪਾਸ ਨਹੀਂ ਹੁੰਦਾ।
ਚੈਨਲ ਹੀ ਹੁੰਦਾ ਨਾ ਬੱਬੂ?
ਚੈਨਲ।
ਚੈਨਲ।
ਇਹਨਾਂ ਨੂੰ ਬੋਲਣਾ ਤਾਂ ਆਉਂਦਾ ਨਹੀਂ। ਚੈਨਲ ਚੈਨਲ ਹੁੰਦਾ ਕਿ ਚੈਨਲ ਹੁੰਦਾ? ਤੇ ਲੋਕੀ ਇਹਨਾਂ ਨੂੰ ਸਪੋਰਟ ਕਰ ਕਰ ਸਿਰ 'ਤੇ ਚੜਾਈ ਜਾਂਦੇ ਆ ਵੀ ਪਤਾ ਨਹੀਂ ਇਹ ਕੀ ਮਹਾਨ ਹਸਤੀਆਂ ਇਹ, ਜਿਹੜਾ ਇਹਨਾਂ ਨੂੰ ਇਹਨਾਂ ਨੇ ਇੰਨਾ ਸਿਰ ਚੜਾ ਕੇ ਰੱਖਿਆ ਹੋਇਆ ਲੋਕਾਂ ਨੇ।
ਤੇ ਮਿਹਨਤ ਕੀਤੀ ਆਪਦੀ, ਠੀਕ ਹੈ, ਮਾੜਾ ਚੰਗਾ ਵੀ ਕਹਾਇਆ ਬਈ ਦੁਨੀਆ ਤੋਂ, ਠੀਕ ਹੈ।
ਜੇ ਲੋਕਾਂ ਨੇ ਤੁਹਾਨੂੰ ਮਾੜਾ ਚੰਗਾ ਕਿਹਾ ਨਾ, ਤਾਂ ਤੁਸੀਂ ਉਹਦੇ ਹੱਕਦਾਰ ਵੀ ਹੈਗੇ ਆ, ਕਿਉਂਕਿ ਤੁਹਾਡੀ ਵਲੋਗਿੰਗ ਹੀ ਉਹੋ ਜਿਹੀ ਹੈ, ਤੁਹਾਡਾ ਕੰਟੈਂਟ ਹੀ ਉੱਦਾਂ ਦਾ ਵੀ ਤੁਹਾਨੂੰ ਮਾੜਾ ਚੰਗਾ ਲੋਕੀ ਬੋਲਣ ਵਾਸਤੇ ਮਜਬੂਰ ਹੋ ਜਾਂਦੇ ਆ। ਜਿਵੇਂ ਲੋਕਾਂ ਨੇ ਤੈਨੂੰ ਸਪੋਰਟ ਕੀਤੀ, ਤੂੰ ਵਲੋਗ ਬਣਾਉਣ ਵਾਸਤੇ ਮਜਬੂਰ ਹੋ ਗਈ ਨਾ, ਉਵੇਂ ਤੂੰ ਵਲੋਗਿੰਗ ਹੀ ਉਹੋ ਜਿਹੀ ਕੀਤੀ, ਕੰਟੈਂਟ ਹੀ ਉਹੋ ਜਿਹਾ ਬਣਾਇਆ ਕਿ ਜਿਹੜੇ ਰੋਸਟਰ ਆ ਉਹ ਵੀ ਮਜਬੂਰ ਹੋ ਗਏ ਤੈਨੂੰ ਰੋਸਟ ਕਰਨ ਵਾਸਤੇ, ਤੈਨੂੰ ਮਾੜਾ ਚੰਗਾ ਬੋਲਣ ਵਾਸਤੇ।
ਗੱਲ ਤੋਰੀ ਮੂੰਹੇ ਦੀ, ਮੈਂ ਇਹ ਗੱਲ ਕਹੀ ਸੀ ਵੀ ਤੋਰੀ ਮੂੰਹੇ ਨੇ ਮੇਰਾ ਸਾਥ ਛੱਡਿਆ ਛੱਡਿਆ, ਪਰ ਮੈਨੂੰ ਸਿਖਾ, ਮੈਂ ਆਪ ਸਿੱਖ ਗਈ ਵੀ ਕਿਵੇਂ ਬਲੌਗ ਪਾਉਣੇ ਆ।
ਹਾਂ, ਕਿਰਨ ਬਠਿੰਡਾ ਸਿੱਖ ਗਈ ਕਿਵੇਂ ਵਲੌਗ ਪਾਉਣੇ ਆ। ਦੇਖੋ ਕਿੰਨਾ ਬਹਾਦਰੀ ਵਾਲਾ ਕੰਮ ਆ। ਇਹਨੂੰ PM ਤੋਂ ਨਾ ਅਵਾਰਡ ਮਿਲਣਾ ਚਾਹੀਦਾ। ਕਿੰਨਾ ਬਹਾਦਰੀ ਵਾਲਾ ਕੰਮ ਕੀਤਾ ਨੇ, ਵਲੌਗ ਪਾਉਣੇ ਸਿੱਖ ਲਏ ਨੇ YouTube ਤੇ, ਵੀਡੀਓ ਕਿਵੇਂ ਚੜਾਉਣੀ ਅਗਲੀ ਨੇ ਇਹ ਸਿੱਖ ਲਈ ਹੈ। ਕਿੰਨਾ ਬਹਾਦਰੀ ਵਾਲਾ ਕੰਮ ਕੀਤਾ। PM ਤੱਕ ਗੱਲ ਪਹੁੰਚਾਓ, ਇਹਨੂੰ ਅਵਾਰਡ ਮਿਲਣਾ ਚਾਹੀਦਾ।
ਮੈਨੂੰ ਨਹੀਂ ਬਲੌਗ ਪਾਉਣੇ ਆਉਂਦੇ ਸੀਗੇ, ਠੀਕ ਹੈ। ਸੈਟਿੰਗ ਆਪਣੇ ਬਲੌਗਾਂ ਦੀ ਇਹਦੀ ਕੀ YouTube ਦੀ ਹਿੱਲੀ ਹੋਈ ਸੀਗੀ, ਉਹ ਆਪਾਂ ਸਾਰੀ ਸੈੱਟ ਕਰਾ ਲਈ ਆਪਦੇ ਭੈਣ ਭਰਾ ਤੋਂ ਕਿਸੇ ਤੋਂ।
ਇਹਨਾਂ ਨੂੰ ਗਧਿਆਂ ਨੂੰ, ਡੰਗਰਾਂ ਨੂੰ ਨਾ ਤਾਂ ਚੈਨਲ ਬੋਲਣਾ ਆਉਂਦਾ, ਉਹਨੂੰ ਚੈਨਲ ਕਹੀ ਜਾਂਦੇ, ਨਾ YouTube ਬੋਲਣਾ ਆਉਂਦਾ, ਉਹਦੇ ਵਿੱਚ ਵੀ ਅੜੀ ਜਾਂਦੇ। ਤੇ ਇਹਨਾਂ ਨੂੰ ਇਹ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵੀ ਹਾਂ ਐਂ ਵਲੋਗਿੰਗ ਕਰਕੇ ਪੈਸੇ ਕਮਾਈਦੇ ਆ।
ਲੱਲਾ ਕੱਖਾ ਆਉਂਦਾ ਨਹੀਂ ਇਹਨਾਂ ਨੂੰ YouTube ਦਾ ਤੇ ਪੈਸੇ ਕਮਾਉਣ ਵਾਸਤੇ ਆ ਗਏ ਉਹੋ ਜਿਹੇ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਸਿਰ ਚੜਾਇਆ ਵਾ।
ਹੋ ਜਾ ਭਰਾਵਾ, ਇਹਦੇ ਨਾਲ ਨਾ ਆ ਜਿਹੜਾ ਤੁਸੀਂ ਸੋਚੋਗੇ, ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਕਿਰਨਾ ਤੂੰ ਆਹ ਕੀ ਲਾਇਆ।
ਨਹੀਂ, ਅਸੀਂ ਨਹੀਂ ਪੁੱਛਦੇ, ਨਾ ਹੀ ਸਾਡੇ ਕੋਲ ਇੰਨਾ ਟਾਈਮ ਆ ਵੀ ਤੈਨੂੰ ਪੁੱਛੀਏ ਵੀ ਇਹ ਤੂੰ ਕਾਹਤੋਂ ਲਾਇਆ ਤੇ ਤੈਨੂੰ ਪੁੱਛ ਕੇ ਅਸੀਂ ਇਹ ਚੀਜ਼ਾਂ ਆਪਦੇ ਮੂੰਹ ਤੇ ਲਾਈਏ, ਖਰਾਬ ਕਰੀਏ ਆਪਦਾ ਮੂੰਹ। ਨਹੀਂ, ਅਸੀਂ ਨਹੀਂ ਪੁੱਛਣਾ, ਨਾ ਹੀ ਸਾਨੂੰ ਲੋੜ ਆ। ਸਾਡਾ ਜਿੱਦਾਂ ਦਾ ਮੂੰਹ ਹੈਗਾ ਉਦਾਂ ਦਾ ਹੀ ਠੀਕ ਆ, ਸਾਨੂੰ ਵਧੀਆ ਲੱਗਦਾ। ਸਾਨੂੰ ਆ ਕੋਰੀਅਨ ਕਲੀਨਮੈਂਟ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਗੀ।
ਇਹਦੇ ਨਾਲ ਕੀ ਹੈ ਵੀ ਜਿਹੜੇ ਆਪਣੇ ਚਿਹਰੇ ਦੇ ਕੀ ਹੁੰਦੇ ਬਾਪੂ, ਚਮੜੀ ਹੁੰਦੀ ਨਾ ਜਿਹੜੀ।
ਕੀ ਹੁੰਦੀ ਹੈ ਬੱਬੂ ਮੂੰਹ ਤੇ? ਕੀ ਹੁੰਦੀ ਆ ਆਹ? ਜਿਹੜੀ ਮੇਰੇ ਫੇਸ ਮਾਸਕ ਲੱਗਾ ਵਾ, ਉਹਦੇ ਥੱਲੇ ਕੀ ਆ? ਚਮੜੀ, ਚਮੜੀ ਕਹਿੰਦੇ ਨੇ ਇਹਨੂੰ। ਦਰ ਫਿੱਟੇ ਮੂੰਹ ਤੇਰੇ ਇਹੋ ਜਿਹੀ ਦੇ ਚਮੜੀ। ਤੈਨੂੰ ਪਤਾ ਨਹੀਂ ਤੇਰੇ ਮੂੰਹ ਤੇ ਚਮੜੀ ਆ? ਇੰਨਾ ਇੰਨਾ ਚੰਮ ਚੜਿਆ ਵਾ ਤੇਰੇ ਮੂੰਹ ਤੇ, ਤੈਨੂੰ ਪਤਾ ਨਹੀਂ ਇਹਨੂੰ ਚਮੜੀ ਕਹਿੰਦੇ ਆ? ਕੀ ਹੁੰਦਾ ਮੂੰਹ ਤੇ ਬੱਬੂ? ਚਮੜੀ ਹੁੰਦੀ ਆ? ਉਹੋ ਜਿਹਾ ਬੱਬੂ, ਹਾਂ ਚਮੜੀ ਹੁੰਦੀ ਹੈ। ਫਿੱਟੇ ਹਾਲ, ਕੋਰੀਅਨ ਕਲੀਨਮੈਂਟ ਵੀ ਕਰਵਾ ਲਿਆ ਆ, ਫੇਸ ਮਾਸਕ ਵੀ ਲਾਈ ਜਾਨੀ ਆ ਮੂੰਹ ਤੇ, ਤੈਨੂੰ ਹਜੇ ਐਂ ਤਾਂ ਪਤਾ ਨਹੀਂਗਾ ਵੀ ਕਾਹਦੇ ਵਾਸਤੇ ਲਾਉਂਦੇ ਨਾ ਹੁੰਦਾ ਕੀ ਹੈ। ਕੋਰੀਅਨ ਕਲੀਨਮੈਂਟ ਕਰਵਾਇਆ ਮੈਂ, ਮੈਂ ਫੇਸ ਮਾਸਕ ਲਾਇਆ ਮੂੰਹ ਤੇ, ਤੁਸੀਂ ਮੈਨੂੰ ਪੁੱਛੋਗੇ ਵੀ ਮੈਂ ਫੇਸ ਮਾਸਕ ਕਾਹਤੋਂ ਲਾਇਆ? ਸਵਾਹ ਪੁੱਛਣਗੇ ਤੈਨੂੰ, ਆਪ ਨੂੰ ਤਾਂ ਕੱਖ ਪਤਾ ਨਹੀਂਗਾ।
ਆਪਣੇ ਚਿਹਰੇ ਦੀ ਚਮੜੀ ਹੈ, ਇਹਦੇ ਵਿੱਚ ਵੀ ਇਹ ਠੰਡਕ ਪੈਦਾ ਕਰੂਗਾ ਜੇ ਉਹ ਜਲਨ ਹੁੰਦੀ ਹੈ। ਕਹਿਣ ਦਾ ਮਤਲਬ ਆਪਾਂ ਪੰਜਾਬੀ 'ਚ ਆ ਜਾਂਦੇ ਆ, ਇੰਗਲਿਸ਼ ਦੇ ਵਿੱਚ no English, no my no problem. ਤੇ ਬਟ my ਇੰਡ ਮਤਲਬ ਕਿ
ਆ ਜਿਹੜਾ ਅੱਜ ਕੱਲ੍ਹ ਕਮੈਂਟ ਨਹੀਂ ਚੱਲਿਆ, ਵਾਧੂ ਚੱਲਿਆ, ਹਰੇਕ ਰੀਲ ਦੇ ਥੱਲੇ ਕਮੈਂਟ ਹੁੰਦਾ ਵਾ, ਉਹੀ ਕਮੈਂਟ ਤੈਨੂੰ ਮੈਂ ਡੈਡੀਕੇਟ ਕਰਨ ਲੱਗੀ ਆ। ਭੋਰੀ ਚੱਲ, ਜਿੰਨਾ ਭੋਰ ਸਕਦੀ ਆ ਭੋਰੀ ਚੱਲ। ਲੋਕਾਂ ਨੇ ਵੀ ਹੁਣ ਵਾਈਫਾਈ ਲਵਾਇਆ ਵਾ।
ਜਲਨ ਨਹੀਂ ਹੋਊਗੀ ਤੇ ਚਿਹਰਾ ਵਧੀਆ ਸੋਹਣਾ ਹੋਊਗਾ। ਤੇ ਕੀ ਕਹਿੰਦੇ ਹੈਗੇ, ਹਾਂ ਆਪਾਂ ਮੁੱਦੇ ਤੇ ਆਉਂਦੇ ਹਾਂ।
ਹਾਂ, ਆਪਾਂ ਮੁੱਦੇ ਤੇ ਨਾ। ਕੀ ਗੱਲ, ਭਟਕ ਗਈ ਸੀਗੀ? ਰਾਹ ਭੁੱਲ ਗਈ ਸੀ ਵੀ ਮੈਂ ਤਾਂ ਇੱਧਰ ਨੂੰ ਸੱਜੇ ਨੂੰ ਜਾਣਾ ਸੀ, ਖੱਬੇ ਨੂੰ ਕਿੱਧਰ ਤੁਰ ਪਈ? ਰਾਹ ਭੁੱਲ ਗਈ ਸੀਗੀ ਵਿੱਚ ਦੀ? ਇੱਥੇ ਮੁੱਦੇ ਤੇ ਆਉਂਦੇ ਆ। ਤੇ ਰਹੀ ਗੱਲ ਮੂੰਹ ਸਾਫ਼ ਹੋਣ ਦੀ, ਆ ਜਿਹੜਾ ਕੋਰੀਅਨ ਕਲੀਨਮੈਂਟ ਕਰਵਾਇਆ ਉਹਦੇ ਨਾਲ ਤਾਂ ਤੇਰਾ ਮੂੰਹ ਸਾਫ਼ ਨਹੀਂ ਹੋਇਆ, ਫੇਸ ਮਾਸਕ ਨਾਲ ਜ਼ਰੂਰ ਸਾਫ਼ ਹੋ ਜਾਊਗਾ। ਵੇਖੂੰਗੀ ਮੈਂ ਜਿਹੜਾ ਕੱਲ੍ਹ ਨੂੰ ਵਲੌਗ ਪਾਏਂਗੀ ਨਾ ਤੂੰ, ਕੋਈ ਨਾ ਵੇਖੂੰਗੀ ਕਿੰਨਾ ਕੁ ਚਮਕਦਾ ਤੇਰਾ ਰੰਗ, ਕਿੰਨਾ ਕੁ ਨਹੀਂ, ਦੂਰੋਂ ਹੀ ਲਿਸ਼ਕਾ ਮਾਰਦਾ ਜਾਂ ਨਹੀਂ।
ਬਈ ਤੁਸੀਂ ਇੰਨੇ ਨਾ ਵੀ ਗਲਤ ਥੋੜਾ ਜਿਹਾ ਈ ਮਾਈ ਇੰਜ ਨੋ ਵਟ
ਤੁਹਾਨੂੰ ਡੰਗਰਾਂ ਨੂੰ, ਗਧਿਆਂ ਨੂੰ ਪਤਾ ਕੀ ਲੱਗਦਾ ਵੀ ਤੁਸੀਂ ਐ ਭੋਰੀ ਜਾਂਦੇ ਆ ਨਾ ਤੇ ਤੁਸੀਂ ਫਨੀ ਲੱਗਦੇ ਆ, ਲੋਕੀ ਤੁਹਾਨੂੰ ਐਂ ਦੇਖਣਾ ਪਸੰਦ ਕਰਦੇ ਆ, ਪਰ ਤੁਹਾਨੂੰ ਇਹ ਨਹੀਂ ਸਮਝ ਲੱਗਦੀ ਵੀ ਆਹ ਭੋਰਨ ਦੇ ਚੱਕਰ ਦੇ ਵਿੱਚ ਤੁਸੀਂ ਆਪਦੀ ਬੇਇੱਜ਼ਤੀ ਕਰਵਾਈ ਜਾਂਦੇ ਆ, ਆਪਦੀ ਇੱਜ਼ਤ ਭੋਰੀ ਜਾਂਦੇ ਆ। ਤੁਹਾਨੂੰ ਇਹ ਗੱਲ ਨਹੀਂ ਸਮਝ ਲੱਗਦੀ, ਪਤਾ ਨਹੀਂ ਕਿਉਂ ਤੁਹਾਨੂੰ ਇੰਨਾ ਸ਼ੌਂਕ ਆਪਦੀ ਬੇਇੱਜ਼ਤੀ ਆਪ ਹੀ ਕਰਵਾਉਣ ਦਾ। ਜਿਹੜਾ ਹੋਰ ਕੋਈ ਬੰਦਾ ਕਰੂਗਾ ਤੁਹਾਡੀ ਬੇਇੱਜ਼ਤੀ ਉਹ ਗੱਲ ਵੱਖਰੀ ਆ, ਪਰ ਤੁਸੀਂ ਤਾਂ ਆਪਦੀ ਆਪ ਹੀ ਕਰਵਾਈ ਜਾਂਦੇ ਆ। ਤੁਹਾਨੂੰ ਆਦਤ ਆ ਵੀ ਬੇਇੱਜ਼ਤੀ ਆਪਦੀ ਕਰਵਾਓ, ਪੈਸੇ ਕਮਾਓ ਤੇ ਖਾਓ ਉਹਨੂੰ।
ਚਲੋ ਆਪਾਂ ਅੰਗਰੇਜ਼ੀ ਨੂੰ ਛੱਡੋ ਯਾਰ, ਹਨਾ, ਆਪਾਂ ਪੰਜਾਬੀ 'ਚ ਹੀ ਹੁੰਦੇ ਹਾਂ। ਅੰਗਰੇਜ਼ਾਂ ਐਵੇਂ ਕਾਹਦੇ ਵਾਸਤੇ ਅੰਗਰੇਜ਼ੀ 'ਚ ਗੱਲ ਕਰਨੀ ਆ, ਟਾਈਮ ਵੇਸਟ ਹੋਊਗਾ, ਹਨਾ, ਕਿਉਂਕਿ ਸਮਝਣ 'ਚ ਥੋੜ੍ਹਾ ਜਿਹਾ ਪ੍ਰੋਬਲਮ ਆ ਜਾਂਦੀ ਹੈ ਨਾ।
ਛੱਡੋ ਅੰਗਰੇਜ਼ੀ ਨੂੰ, ਪੰਜਾਬੀ 'ਚ ਹੀ ਆਉਂਦੇ ਆਪਾਂ। ਤੂੰ ਅੰਗਰੇਜ਼ੀ ਵਿੱਚ ਗੱਲ ਕਰ ਵੀ ਨਹੀਂ ਸਕਦੀ, ਅੰਗਰੇਜ਼ੀ ਆਉਂਦੀ ਹੋਊਗੀ ਤਾਂ ਗੱਲ ਕਰੇਂਗੀ। ਆਖੇ ਸਮਝਣ ਵਿੱਚ ਦਿੱਕਤ ਆਉਂਦੀ ਆ। ਕਿਹਨਾਂ ਨੂੰ ਦਿੱਕਤ ਆਉਂਦੀ ਆ? ਸਾਨੂੰ? ਸਾਨੂੰ ਛੱਡ, ਜਿਹੜੇ ਗੋਰੇ ਆ ਨਾ ਅੰਗਰੇਜ਼, ਉਹਨਾਂ ਨੂੰ ਵੀ ਤੇਰੀ ਇਹ ਇੰਗਲਿਸ਼ ਸਮਝ ਨਹੀਂ ਆਉਣੀ ਵੀ ਕੀ ਬੋਲੀ ਨਹੀਂ ਕੀ ਨਹੀਂ, ਕਿਉਂਕਿ ਇੰਗਲਿਸ਼ ਛੱਡ ਕੋਈ ਵੀ ਭਾਸ਼ਾ ਨਹੀਂ ਇਹ। ਇਹ ਤਾਂ ਤੂੰ ਆਪਦੀ ਨਵੀਂ ਭਾਸ਼ਾ ਕੱਢ ਲਈ ਆ। ਜਿਹੜੀ ਤੂੰ ਭਾਸ਼ਾ ਬੋਲੀ ਹੈ ਨਾ, ਇਹਦੇ ਲਈ ਮੈਂ ਇਹੀ ਕਹਿਣਾ ਚਾਹੂੰਗੀ, please please don't use this language in your videos anymore, okay?
ਹੈ ਯਾਰ, ਤੁਸੀਂ ਤੁਹਾਡਾ ਮੈਂ ਕਿਵੇਂ ਅਹਿਸਾਨ ਭੁੱਲ ਜਾਂ, ਤੇ ਮੈਂ ਨਹੀਂ ਭੁੱਲ ਸਕਦੀ ਤੁਹਾਡਾ ਅਹਿਸਾਨ ਜ਼ਿੰਦਗੀ ਦੇ ਵਿੱਚ ਇਹ।
ਕਿਰਨਾ, ਤੂੰ ਇਹ ਰੋ ਕੇ ਡਾਇਲੋਗ ਮਾਰ ਰਹੀ ਹੈ ਜਾਂ ਫੇਸ ਮਾਸਕ ਲੱਗਿਆ ਵਾ ਇਸ ਕਰਕੇ ਮੂੰਹ ਬੰਦ ਕਰਕੇ ਬੋਲੀ ਜਾਂਦੀ ਹੈ? ਵੈਸੇ ਰੋਂਦੀ ਤਾਂ ਕਿਸੇ ਪਾਸੇ ਲੱਗਦੀ ਨਹੀਂ ਵੀ ਫੇਸ ਮਾਸਕ ਲੱਗਾ ਤੈਨੂੰ ਆਏ ਫੇਸ ਮਾਸਕ ਹਿੱਲ ਨਾ ਜਾਵੇ, ਇਸ ਕਰਕੇ ਮੂੰਹ ਘੁੱਟ ਕੇ ਜੇ ਬੋਲੀ ਜਾਂਦੀ ਤੇ ਤੈਨੂੰ ਆ ਵੀ ਲੋਕਾਂ ਨੂੰ ਲੱਗੂਗਾ ਵੀ ਮੈਂ ਰੋ ਕੇ ਬੋਲੀ ਜਾਂਦੀ ਹੈ। ਕਿੰਨਾ ਤੁਸੀਂ ਪਾਗਲ ਬਣਾਉਂਦੇ ਆ ਲੋਕਾਂ ਨੂੰ। ਤੇ ਨਹੀਂ, ਮੈਨੂੰ ਇੱਕ ਗੱਲ ਦੱਸ, ਆ ਫੇਸ ਮਾਸਕ ਜ਼ਰੂਰੀ ਤੂੰ ਕੈਮਰੇ ਦੇ ਸਾਹਮਣੇ ਹੀ ਲਾਉਣਾ ਸੀਗਾ ਕਿ ਫੇਸ ਮਾਸਕ ਦੀ ਪ੍ਰਮੋਸ਼ਨ ਕਰਨੀ ਸੀਗੀ? ਪ੍ਰਮੋਸ਼ਨ ਕਰਨ ਦੇ ਚੱਕਰ 'ਚ ਤੂੰ ਪ੍ਰਮੋਸ਼ਨ ਦਾ ਬ੍ਰਾਂਡ ਦਾ ਨਾਮ ਹੀ ਦੱਸਣਾ ਭੁੱਲ ਗਈ। ਬਾਅਦ ਵਿੱਚ ਜਾਂ ਪਹਿਲਾਂ ਵੀ ਲਾ ਸਕਦੀ ਸੀ ਨਾ, ਕੈਮਰੇ ਦੇ ਸਾਹਮਣੇ ਜ਼ਰੂਰੀ ਤਾਂ ਨਹੀਂ ਸੀ ਲਾਉਣਾ ਇਹ। ਤੇ ਹਾਂਜੀ, ਆਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।